ਹੁਸ਼ਿਆਰਪੁਰ ਵਾਲੀ ਘਟਨਾ ਨੂੰ ਨਾ ਅੱਜ ਕਈ ਦਿਨ ਹੋ ਗਏ, ਉਸ ਬੱਚੇ ਦੀ ਜਦੋਂ ਫੋਟੋ ਵੇਖੀ ਦੀ ਹੈ ਨਾ, ਪਰ ਮੈਨੂੰ ਸਮਝ ਨਹੀਂ ਆਉਂਦੀ, ਇੰਨੇ ਦਿਨ ਹੋ ਗਏ ਨੇ, ਆ ਜਿਹੜਾ ਬਿਹਾਰੀ ਆ ਭਈਆ ਜਿਹੜਾ, ਕੀ ਪੁਲਿਸ ਪ੍ਰਸ਼ਾਸਨ ਨੂੰ ਬਚਾਉਣ ਤੇ ਲੱਗਾ ਹੋਇਆ? ਕੋਈ ਗੈਂਗਸਟਰ ਪੁਲਿਸ ਤੇ ਹਮਲਾ ਕਰਕੇ ਭੱਜਦਾ, ਉਹਨੂੰ ਜਦੇ ਗੱਡੀ ਚੜ੍ਹਾ ਦਿੱਤਾ ਜਾਂਦਾ, ਉਹਦਾ ENCOUNTER ਕਰ ਦਿੱਤਾ ਜਾਂਦਾ। ਇਹ ਜਵਾਈ ਆ ਪੰਜਾਬ ਦਾ ਕਿਆ? ਇਹ ਰਿਸ਼ਤੇਦਾਰ ਆ ਕਿਸੇ ਦਾ, ਜਿਹੜਾ ਇਹਨੂੰ ਸਾਂਭ ਸਾਂਭ ਰੱਖਿਆ ਜਾ ਰਿਹਾ? ਆਪਾਂ ਕਹਿ ਰਹੇ ਹਾਂ ਵੀ ਜੇਲ੍ਹ ਦੇ ਵਿੱਚ ਜਾਏਗਾ, ਜੇਲ੍ਹ 'ਚ ਜਾ ਕੇ ਜਿੱਦਾਂ ਦੀ ਕਰਤੂਤ ਕੀਤੀ ਹੈ, ਇਹਨੂੰ ਸਜ਼ਾ ਮਿਲ ਜੂਗੀ। ਉਹ ਇਹਨੇ ਕਰਤੂਤ ਬੱਚੇ ਦਾ ਗਲਾ ਘੁੱਟਿਆ, ਬੱਚੇ ਦੇ ਸਿਰ 'ਚ ਇੱਟਾਂ ਮਾਰੀਆਂ, ਬੱਚੇ ਦੇ ਗੁਪਤਾਂਗ ਦੇ ਵਿੱਚ ਇਹਨੇ ਜੋ ਕਰਤੂਤ ਕੀਤੀ ਸਾਰਿਆਂ ਦੇ ਸਾਹਮਣੇ ਹੈ। ਪਰ ਮੈਨੂੰ ਇਸ ਗੱਲ ਦਾ ਜਵਾਬ ਦਿਓ ਸੰਗਤ ਜੀ, ਕਿ ਪੁਲਿਸ ਪ੍ਰਸ਼ਾਸਨ ਇਹਦਾ ENCOUNTER ਨਹੀਂ ਕਰ ਸਕਦਾ? ਕਰ ਸਕਦਾ ਹੈ। ਨਹੀਂ ਕਰ ਸਕਦੇ ਤੇ ਫਿਰ ਛੱਡੋ, ਲੋਕਾਂ ਦੇ ਹਵਾਲੇ ਦਿਓ, ਜਿਹੜੇ ਲੋਕ ਤੁਰੇ ਫਿਰਦੇ। ਜਦੋਂ ਕੋਰਟ ਦੀ ਪੇਸ਼ੀ 'ਚ ਲੈ ਕੇ ਜਾਣਾ, ਆਪਾਂ ਕਹਿੰਦੇ ਕਾਨੂੰਨ ਹੱਥ 'ਚ ਲੈਣਾ, ਕਾਨੂੰਨ ਹੱਥ 'ਚ ਲੈਣਾ, ਤੇ ਏਦਾਂ ਦੇ ਬੰਦਿਆਂ ਨੂੰ ਫਿਰ ਮੌਕਾ ਦਿਓ ਵੀ ਜਿਹੜੇ ਬੱਚਿਆਂ ਨੂੰ ਏਦਾਂ ਜਬਰ ਜਨਾਹ ਕਰਕੇ ਮਾਰਦੇ ਰਹਿਣ। ਉਹ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ, ਉਹ ਜੇ ਹੋਰ ਕੋਈ ਬੰਦੇ ਤੁਹਾਡੀ ਪੁਲਿਸ ਕਸਟਡੀ 'ਚੋਂ ਭੱਜਦੇ ਨੇ, ENCOUNTER ਕਰ ਦਿੰਦੇ ਹੋ, ਇਹ ਵੀ ਤਾਂ ਭੱਜ ਸਕਦਾ ਨਾ। ਕਿਉਂ ਨਹੀਂ ਪੁਲਿਸ, ਕਿਉਂ? ਅਸੀਂ ਸਾਰੀ ਉਮਰ ਕਰਜ਼ਦਾਰ ਰਵਾਂਗੇ ਪੁਲਿਸ ਦੇ। ਮੈਂ ਕਹਿੰਦਾ, ਮੈਂ ਜ਼ਿੰਦਗੀ 'ਚ ਕਦੇ ਪੰਜਾਬ ਪੁਲਿਸ ਦੇ ਖਿਲਾਫ ਨਹੀਂ ਬੋਲਾਂਗਾ। ਅਸੀਂ ਕਰਜ਼ਦਾਰ ਰਵਾਂਗੇ, ਪਰ ਆ ਖੇਡ ਵਰਤਾ ਕੇ ਤੇ ਵਿਖਾਵੇ ਪੰਜਾਬ ਪੁਲਿਸ। ਕਿਉਂ ਨਹੀਂ ਕਰ ਸਕਦੀ ਬਈ? ਕਿਉਂ ਨਹੀਂ ਕਰ ਸਕਦੀ? ਉਦਾਂ ਦੇ ENCOUNTER ਆਪਾਂ ਕਰੀ ਜਾਂਦੇ ਆਂ, ਇਦਾਂ ਦੇ ਹਰਾਮਜ਼ਾਦਿਆਂ ਦੇ ENCOUNTER ਨਹੀਂ ਕਰ ਸਕਦੀ? ਜੇਲ੍ਹ ਦੇ ਵਿੱਚ ਜਿਹੜੀ ਖੇਡ ਵਾਪਰਨੀ, ਉਹ ਤਾਂ ਨਾ ਕੋਈ ਮੈਂ ਕਹਿਣਾ, ਨਾ ਕਿਸੇ ਨੇ ਕਹਿਣਾ। ਬੜੇ ਬੈਠੇ ਜੇਲ੍ਹ ਦੇ ਵਿੱਚ ਸੂਰਮੇ ਬੜੇ ਬੈਠੇ ਨੇ, ਜਿਨ੍ਹਾਂ ਨੇ ਖੇਡ ਆਪੇ ਵਰਤਾ ਦੇਣੀ ਹੈ, ਭਾਵੇਂ ਲੱਖ ਇਹਨੂੰ ਸਾਂਭ ਸਾਂਭ ਰੱਖ ਲੇ ਪੁਲਿਸ ਪ੍ਰਸ਼ਾਸਨ ਦਾ ਜੇਲ੍ਹਾਂ ਜਾਂ ਕੋਈ, ਉਹ ਆਪੇ ਹੋ ਜਾਣਾ ਹੈ। ਪਰ ਇਸ ਬੰਦੇ ਦੀ ਸਜ਼ਾ ਇੱਕੋ ਹੀ ਹੈ, ਉਹ ਪੁਲਿਸ ਪ੍ਰਸ਼ਾਸਨ ਚਾਹਵੇ ਅੱਜ ਦੇ ਸਕਦਾ ਉਹ ਸਜ਼ਾ। ਕੋਰਟ ਦੀ ਸਜ਼ਾ ਤਾਂ ਬਹੁਤ ਬਾਅਦ ਦੀ ਗੱਲ ਹੈ।